ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਕਾਇਮ ਹੋ ਬਾਈ ਸਾਰੇ? ਤੇ ਪਹਿਲਾਂ ਤਾਂ ਬਾਈ ਮੇਰੇ ਵੱਲੋਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹੈਪੀ lohri. ਤੇ ਅੱਜ ਆਪਾਂ ਮਿੱਤਰੋ ਵੀਡੀਓ ਲੈ ਕੇ ਆਏ ਆਂ, ਵੀਡੀਓ ਬਹੁਤ ਖਾਸ ਆ ਤੇ ਮੇਰਾ ਵੀਰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇ ਵਧੀਆ ਲੱਗੇ ਬਾਈ ਲਾਈਕ, ਕਮੈਂਟ ਤੇ ਅੱਗੇ ਬਾਈ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਆਪਾਂ ਲੈ ਕੇ ਆਏ ਆਂ ਬਾਈ ਵੀਡੀਓ ਆਪਣੇ ਪਿੰਡ ਤੇ। ਤੇ ਪਹਿਲਾਂ ਤਾਂ ਬਾਈ ਆਪਾਂ ਘਰੇ ਮੱਥਾ ਟੇਕਿਆ। ਘਰੇ ਮੱਥਾ ਟੇਕਣ ਤੋਂ ਬਾਅਦ ਬਾਈ ਆਪਾਂ ਚੱਲ ਪਏ ਪਿੰਡ ਦੇ ਦਰਵਾਜ਼ੇ ਵੱਲ ਨੂੰ, ਜਿੱਥੇ ਕਿ ਮਿੱਤਰੋ ਸਾਰਾ ਪਿੰਡ ਇਕੱਠਾ ਹੁੰਦਾ। ਉੱਥੇ ਇੱਕ ਵਾਰ ਬਾਈ ਹਾਜ਼ਰੀ ਜ਼ਰੂਰ ਲਾਉਂਦਾ ਉੱਥੇ ਹਰੇਕ ਬੰਦਾ। ਤੇ ਆ ਗਏ ਮਿੱਤਰੋ ਆਪਾਂ ਪਿੰਡ ਦੇ ਦਰਵਾਜ਼ੇ। ਤੇ ਮਿੱਤਰੋ ਗੱਲ ਐਂ ਆ ਵੀ ਕਈ ਪਿੰਡਾਂ 'ਚ ਰੀਤੀ ਰਿਵਾਜ ਕਿਵੇਂ ਦੇ ਹੁੰਦੇ ਨੇ, ਕਿਸੇ ਪਿੰਡ ਕਿਵੇਂ ਦੇ ਹੁੰਦੇ ਨੇ। ਤੇ ਮੇਰੇ ਪਿੰਡ ਬਾਈ ਸਦੀਆਂ ਤੋਂ ਇਹ ਰਿਵਾਜ ਚੱਲਦਾ ਆਉਂਦਾ ਵੀ ਜਿਹਦੇ ਵੀ ਬਾਈ ਘਰ ਮੁੰਡਾ ਹੋਵੇ ਜਾਂ ਬਾਈ ਵਿਆਹ ਹੋਇਆ ਹੋਵੇ ਤੇ ਬਾਈ ਉਰੋਂ ਜਾ ਕੇ ਮੁੰਡੇ ਬਾਈ ਜਾ ਕੇ ਬੋਲੀਆਂ ਪਾਉਂਦੇ ਨੇ ਫਿਰ ਅਗਲੇ ਦੇ ਘਰ ਤੇ ਬਾਈ lohri ਲੈ ਕੇ ਆਉਂਦੇ ਨੇ। ਤੇ ਆਹ ਦੇਖ ਸਕਦੇ ਹੋ ਬਾਈ, ਨਾਲ ਜਿਹੜੀ ਨਵੀਂ ਪਨੀਰੀ ਉੱਠ ਰਹੀ ਆ ਅੱਗੇ, ਉਹ ਵੀ ਬਾਈ ਨਾਲ ਹੁਣ ਤੋਂ ਸਾਥ ਦੇਣ ਲੱਗ ਗਈ, ਕਿਉਂਕਿ ਬਾਈ ਪੀੜ੍ਹੀ ਦਰ ਪੀੜ੍ਹੀ ਇਹ ਰਿਵਾਜ ਚੱਲਦਾ ਆਉਂਦਾ ਮੇਰੇ ਪਿੰਡ। ਤੇ ਇਹ ਸਾਨੂੰ ਬਹੁਤ ਮਾਣ ਵਾਲੀ ਗੱਲ ਆ ਬਾਈ ਕਿ ਸਾਡੇ ਪਿੰਡ 'ਚ ਬਾਈ ਅੱਜ ਵੀ ਇਹ ਰੀਤੀ ਰਿਵਾਜ ਚੱਲ ਰਿਹਾ। ਨਹੀਂ ਬਹੁਤ ਪਿੰਡ ਬਾਈ ਐਂ ਹੁੰਦੇ ਨੇ, ਬੰਦਾ ਆਪਦੇ ਘਰ ਹੀ ਬੈਠਾ lohri ਮਨਾ ਲੈਂਦਾ। ਤੇ ਮਿੱਤਰੋ ਅੱਜ ਆਪਾਂ ਤੁਹਾਨੂੰ ਬੋਲੀਆਂ ਪੈਂਦੀਆਂ ਵੀ ਦਿਖਾਵਾਂਗੇ, ਚਲੋ ਚੱਲੀਏ ਫਿਰ।
ਵੀ ਸੁਣਿਆ ਕਿਧਰੇ ਲਾ ਲਈ ਯਾਰੀ, ਵੀ ਸੁਣਿਆ ਕਿਧਰੇ ਲਾ ਲਈ ਯਾਰੀ, ਰੋਜ਼ ਖੇਤ ਨੂੰ ਜਾਂਦਾ ਵੀ ਮਾਪੇ ਕਹਿੰਦੇ ਸੁੱਕ ਗਿਆ ਮੁੰਡਾ, ਮਾਪੇ ਕਹਿੰਦੇ ਸੁੱਕ ਗਿਆ ਮੁੰਡਾ, ਜਿਉਂ ਮੱਕੀ ਦਾ ਟਾਂਡਾ ਕਾਂ ਦੇ ਸਿਰ ਜਿੰਨੀ, ਰੋਜ਼ ਸਵੇਰੇ ਖਾਂਦਾ ਕਾਂ ਦੇ ਸਿਰ ਜਿੰਨੀ, ਰੋਜ਼ ਸਵੇਰੇ ਖਾਂਦਾ ਕਾਂ ਦੇ ਸਿਰ ਜਿੰਨੀ।
ਚੱਕ ਮੜੇ ਆ, ਗਰਮ ਕਿੱਥੇ ਆ?
ਨਾਲ ਦੀ।
ਓ ਗੁਰਮੁਖ। ਗੁਰਮੁਖ ਓਏ।
ਜੁੜੇ ਰਹੋ ਭਰਾਵੋ ਵੀਡੀਓ ਦੇ ਨਾਲ ਤੇ ਅੱਗੇ ਅੱਗੇ ਤੁਹਾਨੂੰ ਹੋਰ ਵੀਡੀਓਆਂ ਦਿਖਾਵਾਂਗੇ। ਤੇ ਆ ਬਾਈ ਸਾਡਾ ਫਤਿਹ ਖੜਾ, ਤੇ ਐਂ ਬਾਈ ਨਾਲ ਜੁੜੇ ਰਹੋ, ਅੱਗੇ ਹੋਰ ਬੋਲੀਆਂ ਸੁਣਾਉਣੇ ਆ ਤੁਹਾਨੂੰ। ਸ਼ੇਅਰ ਮੇਰਾ ਵੀਰ ਜ਼ਰੂਰ ਕਰ ਦਿਓ ਅੱਗੇ ਤੇ ਲਾਈਕ ਵੀ ਕਰ ਦਿਓ ਬਾਈ।
ਤੇ ਵੀ ਤੀਲੀ ਲੌਂਗ ਸੀ ਪਾਇਆ ਉਸਨੇ, ਬੱਲੇ। ਤੀਲੀ ਲੌਂਗ ਸੀ ਪਾਇਆ ਉਸਨੇ, ਮੈਂ ਡਿੱਗ ਗਿਆ ਗਸ ਖਾ ਕੇ, ਵੀ ਰੱਖ ਲਿਆ ਮਾਲਕ ਨੇ। ਸਿੱਟ ਗਈ ਸੀ ਫਟਕਾ ਕੇ, ਰੱਖ ਲਿਆ ਮਾਲਕ ਨੇ। ਸਿੱਟ ਗਈ ਸੀ ਫਟਕਾ ਕੇ, ਰੱਖ ਲਿਆ ਮਾਲਕ ਨੇ।
ਹੋਰ ਚੱਲ।
ਜਿਹੜੀ ਗੁੱਟ ਤੇ ਮੋਰਨੀ ਪਾਈ, ਬੱਲੇ। ਵੀ ਮਿੱਤਰਾਂ ਨੇ ਛੁਡਵਾਈ, ਬੱਲੇ। ਖਾਧੀ ਇਕੱਠਿਆਂ ਨੇ ਮਠਿਆਈ, ਖਾਧੀ ਇਕੱਠਿਆਂ ਨੇ ਮਠਿਆਈ, ਕਹਿ ਓਲੇ ਨੀ ਕੁੜੀਏ, ਮੁੰਡਿਆਂ ਦੀ ਵਿੱਚ ਨਾ ਦੇ ਰਾਤ ਚੋਲੇ ਨੀ ਬੱਲੀਏ।
ਭਰਥਾ, ਭਰਥਾ, ਭਰਥਾ। ਦੁੱਧ ਦਾ ਗਲਾਸ ਮੰਗਿਆ, ਉਹਨੇ ਕੰਗਣੀ ਬਰੋਬਰ ਕਰਤਾ। ਬੱਲੇ। ਪਤਲੋ ਦੀ ਮੁੰਦਰੀ ਵਿੱਚ ਉਹਦੇ ਯਾਰ ਨੇ ਨਗੀਨਾ ਜੜਤਾ, ਵੀ ਹੱਸਦੀ ਨੇ ਦਿਲ ਮੰਗਿਆ, ਦਿਲ ਮੰਗਿਆ, ਅਸੀਂ ਕੱਢ ਕੇ ਤਲੀ ਦੇ ਉੱਤੇ ਧਰਤਾ, ਵੀ ਹੱਸਦੀ ਨੇ ਦਿਲ
ਮੰਗਿਆ। ਕੱਢ ਕੇ ਤਲੀ ਦੇ ਉੱਤੇ ਧਰਤਾ, ਹੱਸਦੀ ਨੇ ਦਿਲ ਮੰਗਿਆ।
ਚੱਲ, ਚਲੋ ਵੀ ਹੁਣ ਪਾ। ਪਤਾ ਹੀ ਨਹੀਂ ਲੱਗਦਾ।
ਨਾ ਤੇਰਾ ਬੋਲੇ ਨੀ ਕੁੜੀਏ, ਪਾਣੀ ਮੁੰਡਿਆਂ ਦੇ ਵਿੱਚ ਨਾ ਤੇਰਾ ਦਿਲ ਬੋਲੇ ਨੀ ਕੁੜੀਏ।
ਕੋਈ ਨਾ, ਤਾੜੀਆਂ ਹੀ ਵਜਾ ਦਿਆ ਕਰੋ।
I love you ਪੁੱਤ। ਲਾਈਕ ਤੇ ਸ਼ੇਅਰ।
ਤੇ ਕੁਝ ਭਰਾ ਬਾਈ ਆਪਣੇ ਆ ਬੈਠੇ ਨੇ, ਦੇਖੋ। ਤੇ ਬਾਕੀ ਬਾਈ ਆ ਜਿੱਥੇ ਪਿੰਡ ਦਾ ਦਰਵਾਜ਼ਾ ਬਾਈ, ਕੁਝ ਬਾਈ ਇੱਥੇ ਰੁਕ ਜਾਂਦੇ ਨੇ ਧੂਣੀ ਲਵੇ ਬਾਈ, ਧੂਣੀ ਬਾਈ ਸੁੰਨੀ ਨਹੀਂ ਛੱਡਦੇ। ਤੇ ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਬਿੰਦਰ ਦੇ ਘਰੇ। ਆਪਣਾ ਜੁੰਡੀ ਦਾ ਯਾਰ ਆ ਬਾਈ ਬਿੰਦਰ। ਤੇ ਬਾਟ ਮਿੱਤਰੋ ਕਾਫੀ ਆ ਪਿੰਡ ਤੋਂ। ਤੇ ਬਾਈ ਵੱਟੋ ਵੱਟ ਹੋ ਕੇ ਬਿੰਦਰ ਦੇ ਘਰੇ ਆਏ ਆਪਾਂ ਬਾਈ lohri ਲੈਣ ਮੁੰਡੇ ਦੀ। ਤੇ ਆਹ ਖੜਾ ਬਾਈ ਬਿੰਦਰ। ਬਿੰਦਰ ਨੂੰ ਕਿਹਾ, ਮਿੱਤਰਾ ਇੱਥੇ ਲੁਕ ਜੇ ਨਾ, lohri ਲੈ ਕੇ ਆ ਹੁਣ।
ਓ ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਲੱਗ ਬੈਠੀ ਖੂੰਜੇ ਨੀ, ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ। ਬੱਲੇ। ਓ ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ, ਸੁੰਨੀ ਹਵੇਲੀ ਗੂੰਜੇ ਨੀ, ਕਿਹੜਾ ਮੇਰੇ ਭਾਂਡੇ ਮਾਂਜੇ। ਬੱਲੇ। ਓ ਕਿਹੜਾ ਮੇਰੇ ਭਾਂਡੇ ਮਾਂਜੇ, ਕੌਣ ਵਿਹੜੇ ਨੂੰ ਹੂੰਝੇ, ਲੈ ਕੇ ਜਾਊਂਗਾ ਮੋਤੀ ਬਾਗ ਦੇ ਖੂੰਜੇ, ਲੈ ਕੇ ਜਾਊਂਗਾ ਮੋਤੀ ਬਾਗ ਦੇ ਖੂੰਜੇ, ਲੈ ਕੇ ਜਾਊਂਗਾ।
ਬੋਲੀ ਵੀ ਮੁੰਡਿਓ ਸੁਣੋ ਸੁਣਾਵਾਂ ਬੋਲੀ ਨੀ ਕੁੜੀਓ, ਇਹ ਬੋਲੀ ਦਾ ਕੋਈ ਭਾਅ ਨਹੀਂ ਵੀ ਸੂਬਾ ਨਹੀਂ ਪੰਜਾਬ ਨਾਲ ਦਾ। ਉਹ ਸੂਬਾ ਨਹੀਂ ਪੰਜਾਬ ਨਾਲ ਦਾ, ਖੁੱਲ੍ਹੇ ਰਿਆਸਤਾਂ ਨਾਲ ਦੇ ਰਾਹ ਨਹੀਂ ਵੀ ਕਿਲ੍ਹਾ ਨਹੀਂ ਬਠਿੰਡੇ ਨਾਲ ਦਾ। ਉਹ ਕਿਲ੍ਹਾ ਨਹੀਂ ਬਠਿੰਡੇ ਨਾਲ ਦਾ, ਕਹਿੰਦਾ ਦਿੱਲੀ ਦੇ ਨਾਲ ਦੇ ਸਾਹ ਨਹੀਂ ਵੀ ਖੀਰ ਨਹੀਂ ਉਹ ਸਿੱਖਾਂ ਨਾਲ ਦੀ। ਉਹ ਖੀਰ ਨਹੀਂ ਉਹ ਸਿੱਖਾਂ ਨਾਲ ਦੀ, ਕਹਿੰਦਾ ਰੋਡੇ ਸਾਹ ਨਾਲ ਦਾ ਕੜਾਹ ਨਹੀਂ ਵੀ ਕਰਾਰੀ ਦਾਲ ਬਾਣੀਏ ਦੀ। ਉਹ ਕਰਾਰੀ ਦਾਲ ਬਾਣੀਏ ਦੀ, ਕਹਿੰਦੇ ਮੁਸਲਮਾਨ ਦੇ ਨਾਲ ਦਾ ਪਲਾਹ ਨਹੀਂ ਉਹ ਰਾਏਪੁਰ ਪਿੰਡ ਚੰਦਰਾ। ਉਹ ਰਾਏਪੁਰ ਪਿੰਡ ਚੰਦਰਾ, ਜਿੱਥੇ ਚੰਦਰੇ ਟਿੱਬਿਆਂ ਦੇ ਰਾਹ ਨਹੀਂ ਵੀ ਮੈਸ ਨਹੀਂ ਬੁਢਲਾਡੇ ਨਾਲ ਦੀ। ਉਹ ਮੈਸ ਨਹੀਂ ਬੁਢਲਾਡੇ ਨਾਲ ਦੀ, ਕਹਿੰਦੇ ਹੁਸ਼ਿਆਰ ਦੇ ਨਾਲ ਦੀ ਗਾਂ ਨਹੀਂ ਵੀ ਗੁੜ ਨਹੀਂ ਉਹ ਯੂਪੀ ਨਾਲ ਦਾ। ਉਹ ਗੁੜ ਨਹੀਂ ਉਹ ਯੂਪੀ ਨਾਲ ਦਾ, ਕਹਿੰਦੇ ਅਸਾਮ ਦੇ ਨਾਲ ਦੀ ਚਾਹ ਨਹੀਂ ਵੀ ਚੰਡੀਗੜ੍ਹ ਸ਼ਹਿਰ ਚੰਦਰਾ। ਉਹ ਚੰਡੀਗੜ੍ਹ ਸ਼ਹਿਰ ਚੰਦਰਾ, ਜਿੱਥੇ ਕਿਸੇ ਨੂੰ ਕਿਸੇ ਦਿਲ ਦੀ ਪਰਵਾਹ ਨਹੀਂ ਵੀ ਇਹੋ ਜਿਹੀ ਕੀ ਹੀਰ ਫੂਕਣੀ। ਉਹ ਇਹੋ ਜਿਹੀ ਕੀ ਹੀਰ ਫੂਕਣੀ ਜਿਹੜੀ ਦਿੰਦੀ ਨਹੀਂ ਰਾਂਝੇ ਨੂੰ ਰਾਹ ਨਹੀਂ ਵੀ ਲਾਡੀ ਢੀਂਡਸਿਆ ਬੋਲੀ ਤੋੜ ਦੇ। ਉਹ ਲਾਡੀ ਢੀਂਡਸਿਆ ਬੋਲੀ ਤੋੜ ਦੇ, ਸਿੱਟਦਾ ਕਰ ਕਰ ਜੋਟੇ ਤੇਰੇ ਝੂਟਣ ਨੂੰ, ਪਾ ਦਿਆਂ ਪੀਂਘ ਬਰੋਟੇ ਤੇਰੇ ਝੂਟਣ ਨੂੰ, ਪਾ ਦਿਆਂ ਪੀਂਘ ਬਰੋਟੇ ਤੇਰੇ ਝੂਟਣ ਨੂੰ। ਹੋ ਗਏ ਸਿਰ ਤੇ ਜੱਟਾਂ ਰਖਾਈਆਂ ਨੀ, ਪਿੰਡ ਵਿੱਚ ਭਗਵੇਂ ਚੋਲੇ ਪਾ ਕੇ ਫਿਰਦੇ। ਉਹ ਪਿੰਡ ਵਿੱਚ ਭਗਵੇਂ ਚੋਲੇ ਪਾ ਕੇ ਫਿਰਦੇ, ਖੈਰ ਨਾ ਪਾਉਂਦੀਆਂ ਮਾਈਆਂ ਨੀ, ਖੂਹ ਤੇ ਜਾ ਕੇ ਅਲਖ ਜਗਾਈ। ਓਏ ਖੂਹ ਤੇ ਜਾ ਕੇ ਅਲਖ ਜਗਾਈ, ਚੁਟਕੀ ਚੁਟਕੀ ਲਿਆਈਆਂ ਸਾਂਪਾਂ ਯਾਰ ਦੀਆਂ, ਯਾਰ ਦੀਆਂ ਘੁੱਟ ਕੇ ਕਾਲਜੇ
ਲਾਈਆਂ ਸਾਂਪਾਂ ਯਾਰ ਦੀਆਂ, ਯਾਰ ਦੀਆਂ ਘੁੱਟ ਕੇ ਕਾਲਜੇ ਲਾਈਆਂ ਸਾਂਪਾਂ ਯਾਰ ਦੀਆਂ।
ਲਓ ਵੀ ਮਿੱਤਰੋ, ਜਿਹਨੇ ਹਾਲੇ ਤੱਕ ਆਪਣੇ ਚੈਨਲ ਨੂੰ ਬਾਈ ਨਹੀਂ ਸਬਸਕ੍ਰਾਈਬ ਕਰਿਆ, ਉਹ ਮੇਰਾ ਵੀਰ ਕਰ ਲਓ ਤੇ ਅੱਗੇ ਬਾਈ ਵੀਡੀਓ ਸ਼ੇਅਰ ਕਰ ਦਿਓ ਤੇ ਜੇ ਵਧੀਆ ਲੱਗੀ ਬਾਈ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਧੰਨਵਾਦ ਬਾਈ।